ਤਨੁ ਸਰੀ ਮਹਲਾ ਤੀਜਾ ਘਰ ਦੂਜਾ ਚਾਪਰੇ ਇਕ ਓੰਕਾਰ ਸਤਿਗੁਰ ਪ੍ਰਸਾਦਿ ਕਿਹ ਤਨ ਅਖੋਟ ਸਤਿਗੁਰ ਦੀ ਆਦਖਾਏ ਇਹ ਧੰਨ ਅਖੋਟ ਨਾਨਕ ਪਟੇ ਨਾ ਜਾਏ ਪੁਰ ਸਤਿਗੁਰ ਦੀ ਆਦਖਾਏ ਆਪਣੇ ਸਤਗੁਰ ਕੋ ਸਦ ਬਲ ਜਾਈ ਹੋਰ ਕਿਰਪਾ ਤੇ ਹਰ ਮਨ ਵਿਸਾ ਇਕ ਹਰ ਨਾਮ ਲੇਵਲਾਏ ਗੁਰੂ ਘੁਰ ਹਰ ਧੰਨ ਪਰਵਸੇ ਆ ਹਰ ਕਿਰਪਾ ਦੇਵਸੇ ਬਨਿਆ ਰਹਾ ਅਭੁਗਣ ਕਾਟ ਗੁਨ ਰਦੇ ਸਮਾਏ ਪੁਰੇ ਗੁਰ ਕ ਸਹਰ ਸੁਭਾ ਸੋਦੀ ਬਾਣੀ ਸੁਖਮਾਨ ਅੰਤਰ ਸਹਿਜ ਸਮਾਣੀ ਏਕ ਅਚਰਜ ਜਨ ਦੇਖੋ ਕਾਈ ਦੁਬਦਾ ਮਾਰ ਹਰ ਮਨ ਵਿਸਾਈ ਨਾਮ ਅਮੋਰਕ ਨਾ ਪਾਇਆ ਜਾ ਗੁਰ ਕਰ ਸਾਜ ਵਸੇ ਮਨ ਆਏ ਸਭਨੇ ਵਸੇ ਪ੍ਰਭ ਕੋ ਸੋਇ ਗੁਰਮਤੀ ਘਟ ਕਰ ਗਟ ਹੋਏ ਸਹਿਜ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮ ਮੇਲੇ ਮਨ ਮਾਨਿਆ ਸਹਿਜ ਜਿਨ ਪ੍ਰਭ ਜਾਣ ਪਛਾਣਿਆ ਨਾਨਕ ਨਾਮੁ ਮਿਲੇ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ